ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਆਪਣੇ ਹੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਜਿੱਥੇ ਨੌਜਵਾਨ ਮੇਰੇ ਪਿੰਡ ਦੇ ਭਰਾ ਸਾਰੇ ਪਿੰਡ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ ਬਾਈ ਜੀ ਕਣਕ ਇਕੱਠੀ ਕਰ ਰਹੇ ਆ, ਜੋ ਕਿ ਮਾਝੇ ਦੁਆਬੇ 'ਚ ਆਪਾਂ ਨੂੰ ਪਤਾ ਹੀ ਆ, ਹੜ੍ਹਾਂ ਨੇ ਬਹੁਤ ਭਾਰੀ ਨੁਕਸਾਨ ਕਰਿਆ ਸੀ। ਤੇ ਜਿਹੜੇ ਸਾਡੇ ਭਰਾ ਪਿੰਡ ਦੇ ਸੱਜਣ, ਚੱਲ ਲੈ ਜਾ ਲਾ ਦੇ ਇੱਥੇ ਲਾਉਣੀ ਨਾ, ਇੱਧਰ ਲਾਏਗਾ। ਤੇ ਪਿੰਡ ਦੇ ਸਹਿਯੋਗ ਨਾਲ ਕਣਕ ਇਕੱਠੀ ਕਰੀ ਗਈ ਹੈ ਬਾਈ ਜੀ। ਸਾਰੇ ਨਗਰ ਪਿੰਡ ਲਹਿਰੇ ਬੇਗਾ ਦਾ ਬਹੁਤ ਵੱਡਾ ਸਹਿਯੋਗ ਆ। ਪਹਿਲਾਂ ਵੀ ਪਿੰਡ ਵਾਲਿਆਂ ਨੇ ਹਰਾ ਚਾਰਾ, ਰਸਤਾਂ ਬਸਤਾਂ ਸਾਰਾ ਕੁਝ ਇਕੱਠਾ ਕਰਕੇ ਭੇਜਿਆ ਸੀ। ਹੁਣ ਫੇਰ ਤੀਜੀ ਚੌਥੀ ਵਾਰ ਪਿੰਡ ਚੋਂ ਕਣਕ ਦੀ ਸੇਵਾ ਕਰੀ ਆ, ਜਿਹੜੀ ਕਿ ਕਣਕ ਆਪਾਂ ਬਾਈ ਜੀ ਬੀਜ ਲਈ ਵਰਤਣੀ। ਦਿਖਾ ਦਿੰਦੇ ਆ ਤੁਹਾਨੂੰ ਅੱਗੇ।
ਆ ਨਾ ਦੇਖੀ ਜਾਈ।
ਤੇ ਜਿਹੜੀ ਇਹਨਾਂ ਦੀ ਹੋਰ ਖਾਸੀਅਤ ਆ ਮੇਰੇ ਭਰਾਵਾਂ ਦੀ,
ਇੱਧਰ ਨਾ ਦੇਖੀ ਜਾਈ।
ਇਹਨਾਂ ਨੇ ਕੱਲੇ ਕੱਲੇ ਗੱਟੇ ਤੇ ਬਾਈ ਜੀ ਜਿਹੜਾ ਨਾਂ ਲਿਖਿਆ,
ਆ ਆ ਆ ਉਲਟਾ ਹੀ ਗਿਆ।
ਕਿਹੜੇ ਕਿਹੜੇ ਬੀਜ ਆ ਇਹ। ਕੁੰਡ ਪੁੱਠਾ ਕਰੀ।
ਤਿੰਨ ਸੌ
ਤਿੰਨ ਸੌ ਸਤਾਈ।
ਨਾ ਦੇਖ ਲਾ।
ਚੱਲ ਨਾਂ ਨੂੰ ਤਾਂ ਕੀ। ਤਿੰਨ ਸੌ ਸਤਾਈ,
ਦੋ ਸੌ ਬਾਈ, ਤਿੰਨ ਸੌ ਸਤਾਈ,
ਦੋ ਸੌ ਬਾਈ, ਤਿੰਨ ਸੌ ਸਤਾਈ ਫੇਰ ਆ ਗਈ,
ਇੱਕ ਸੌ ਸਤਾਸੀ,
ਇੱਕ ਸੌ ਸਤਾਸੀ।
ਆਈ ਵੀ ਓਏ।
ਸਾਰੇ ਜਿੰਨੇ ਤਰ੍ਹਾਂ ਦੇ ਬੀਜ ਆ ਬਾਈ ਜੀ ਗੱਟਿਆਂ ਦੇ ਉੱਪਰ ਲਿਖਿਆ ਹੋਇਆ ਵੀ ਅੱਗੇ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਮੇਰੇ ਭਰਾਵਾਂ ਨੂੰ ਜਿਨ੍ਹਾਂ ਨੇ ਬੀਜਣੀ ਆ।
ਕਰਨਾਲ ਸਿੰਘ ਹੈ ਜੀ।
ਆਹ ਕਿਹੜੇ ਤਿੰਨ ਸੌ ਸਤਾਈ, ਦੋ ਸੌ ਬਾਈ, ਜਿੰਨੇ ਵੀ ਬਾਈ ਜਿੰਨੇ ਪ੍ਰਕਾਰ ਦੇ ਬੀਜ ਆ, ਅੱਠ ਸੌ ਛੱਬੀ, ਸਾਰੇ ਇਕੱਲੇ ਇਕੱਲੇ ਗੱਟਿਆਂ 'ਤੇ ਬਾਈਆਂ ਨੇ ਲਿਖਿਆ ਹੋਇਆ। ਤੇ ਸਾਰੇ ਪੰਜਾਬ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਇਹ ਕੰਮ ਜ਼ਰੂਰ ਕਰਿਓ, ਜਿਹੜੀ ਕਣਕ ਆਪਾਂ ਹੜ੍ਹ ਪੀੜਤਾਂ ਲਈ ਇਕੱਠੀ ਕਰਨੀ ਆ, ਤੋ ਇਹਨਾਂ ਭਰਾਵਾਂ ਵਾਂਗੂ, ਮੇਰੇ ਬਾਈਆਂ ਵਾਂਗੂ, ਬੇਲੇ ਬੇਗੇ ਵਾਲਿਆਂ ਵਾਂਗੂ ਇਕੱਲੇ ਇਕੱਲੇ ਗੱਟੇ 'ਤੇ ਜ਼ਰੂਰ ਤੁਸੀਂ ਲੇਬਲ ਲਾ ਦਿਓ ਵੀ ਕਿਹੜਾ ਬੀਜ ਆ, ਕਿਉਂਕਿ ਅੱਗੇ ਬੀਜਣ ਵਾਲਿਆਂ ਨੂੰ ਸੌਖੀ ਹੋ ਜੇ ਵੀ ਚੱਕ ਕੇ ਅੱਡੋ ਅੱਡ ਬੀਜ ਛਾਂਟ ਕੇ ਆਪਦਾ ਬੀਜ ਲੈਣ। ਤੇ ਹੋਰ ਵੀ ਸਾਰੇ ਪੰਜਾਬ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ ਬਾਈ ਜੀ, ਜਿਵੇਂ ਪਹਿਲਾਂ ਕਰੀ ਆ। ਇੱਕ ਹੋਰ ਵੀ ਜਿਹੜਾ ਬੀਜ ਆ ਇਹ ਇਹ ਸਹੀ ਥਾਂ ਤੇ ਜਿੱਥੇ ਲੋੜ ਆ ਮੇਰੇ ਭਰਾਵਾਂ ਨੂੰ ਉੱਥੇ ਪਹੁੰਚ ਜਾਵੇ। ਤੇ ਸਾਰੇ ਪੰਜਾਬ ਦੇ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਸੇਵਾ ਕਰ ਰਹੇ ਆ। ਤੇ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਮਾਲਵੇ ਦਾ ਪਿੰਡ ਆ ਬਾਈ ਜੀ। ਇਹ ਅੱਜ ਲੱਗੇ ਹੋਏ ਆ ਕਣਕ ਇਕੱਠੀ ਕਰਨ ਮੇਰੇ ਭਰਾ। ਧੰਨਵਾਦ ਸਾਰੇ ਵੀਰਾਂ ਦਾ, ਜਿਹੜੇ ਇਹ ਪਿੰਡ ਵਾਲੇ ਵੀ ਜਿਹੜੇ ਮਦਦ ਕਰ ਰਹੇ ਆ ਭਰਾ, ਉਹਨਾਂ ਦਾ ਵੀ ਧੰਨਵਾਦ, ਸਾਰੇ ਨਗਰ ਦਾ, ਪਿੰਡ ਦਾ ਸਹਿਯੋਗ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਪਿੰਡਾਂ 'ਚੋਂ ਕਣਕ ਇਕੱਠੀ ਕਰਕੇ ਪੰਜਾਬ ਦਿਆਂ 'ਚੋਂ ਤੇ ਮਾਝੇ ਦੁਆਬੇ 'ਚ ਲੋੜਵੰਦਾਂ ਕੋਲ ਪਹੁੰਚ ਜਾਵੇ ਬਾਈ ਜੀ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਸਾਰੇ ਵੀਰਾਂ ਦਾ ਧੰਨਵਾਦ।